ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਰਾਗ ਵਿੱਚ, ਗੌੜੀ ਪੂਰਬੀ ਰਾਗ ਵਿੱਚ ਭਗਤ ਜੀ ਦੀ ਬਾਣੀ ਚੱਲ ਰਹੀ ਹੈ। ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਭਗਤ ਜੀ ਦੇ ਤਰਵੰਜਾ ਸ਼ਬਦ ਸੰਪੂਰਨ ਹੋਏ ਹਨ, ਤਿਹੱਤਰ ਸ਼ਬਦ ਸੰਪੂਰਨ ਹੋਏ ਹਨ ਬਾਈ ਗੌੜੀ ਪੂਰਬੀ ਦੇ, ਅਤੇ ਪੂਰੇ ਰਾਗ ਦੇ ਤਿਹੱਤਰ ਸ਼ਬਦ ਸੰਪੂਰਨ ਹੋਏ ਹਨ। ਆਪਣੀ ਰਸਨਾ ਤੋਂ ਭਾਈ ਭਗਤ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗੌੜੀ ਖਟ ਨੇਮ ਕਰ ਕੋਠੜੀ ਬਾਧੀ, ਬਸਤ ਅਨੂਪ ਵਿੱਚ ਪਾਈ, ਉਂਜੀ ਕੁਫਲਫ ਪ੍ਰਾਨ ਕਰ ਰਾਖੈ, ਅਰਤੇ ਬਾਰ ਨ ਲਾਈ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ, ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਸ਼ਬਦ ਬਿਆਨ ਕਰਦੇ ਹਨ। ਜਿਵੇਂ ਪਿੱਛੇ ਸੰਤਾਲਵੀਂ ਸ਼ਬਦ ਦੇ ਵਿੱਚ ਭਗਤ ਜੀ ਨੇ ਬਚਨ ਕੀਤੇ ਸੀ, ਸਰੀਰ ਅਤੇ ਸਰੀਰ ਦੇ ਜਿਹੜੇ ਦਸ ਦਵਾਰ ਹਨ, ਜਿਨ੍ਹਾਂ ਨੂੰ ਦਸ ਦਰਵਾਜ਼ੇ ਵੀ ਕਿਹਾ ਜਾਂਦਾ ਹੈ, ਦਸ ਗੋਲਕਾਂ ਵੀ ਕਿਹਾ ਜਾਂਦਾ ਹੈ। ਇੱਥੇ ਭਗਤ ਜੀ ਫੇਰ ਉਸ ਪਰਥਾਏ ਕਬੀਰ ਸਾਹਿਬ ਜੀ ਬਚਨ ਕਰਦੇ ਨੇ ਖੱਟ ਨੇਮ। ਇਸ ਤਰ੍ਹਾਂ ਉੱਥੇ ਭਗਤ ਜੀ ਨੇ ਬਚਨ ਕੀਤੇ ਸੀ ਕਿ ਜੋਗੀ ਮੱਤ ਵਿੱਚ ਜੋਗੀ ਲੋਕ ਛੇ ਚੱਕਰ ਸਰੀਰ ਦੇ ਮੰਨਦੇ ਹਨ। ਜੋਗ ਮੱਤ ਦੇ ਵਿੱਚ ਸਰੀਰ ਦੇ ਛੇ ਚੱਕਰ ਮੰਨੇ ਹਨ, ਜਿਨ੍ਹਾਂ ਚੱਕਰਾਂ ਨੂੰ ਉਹ ਪੂਰੇ ਕਰਦੇ ਹੋਏ ਜੋਗੀ ਜਿਹੜੇ ਹਨ ਦਸਮ ਦਵਾਰ ਪ੍ਰਾਪਤ ਕਰਦੇ ਹਨ।
ਇੱਥੇ ਭਗਤ ਜੀ ਫਿਰ ਛੇ ਦੀਵਾਰਾਂ ਦੀ ਗੱਲ ਕਰਦੇ ਨੇ। ਖੱਟ ਨੇਮ ਘਰ ਕੋਠਰੀ ਬਾਧੀ ਬਸਤ ਅਨੂਪ ਵਿੱਚ ਪਾਈ। ਇੱਥੇ ਸਰੀਰ ਪ੍ਰਤੀ ਗੱਲ ਕਰਦੇ ਹਨ ਭਗਤ ਜੀ, ਕਹਿੰਦੇ ਸਰੀਰ ਰੂਪੀ ਕੋਠੀ ਦੇ ਦਸ, ਭਗਤ ਜੀ ਕਹਿੰਦੇ ਛੇ ਦੀਵਾਰ ਹਨ, ਛੇ ਤੱਤਾਂ ਤੋਂ, ਛੇ ਚੱਕਰਾਂ ਤੋਂ ਇਹ ਕੋਠੀ ਭਗਤ ਜੀ ਕਹਿੰਦੇ ਘਰ ਤਿਆਰ ਕੀਤਾ ਮਾਲਕ ਨੇ, ਛੋਟਾ ਜਿਹਾ, ਛੋਟੀ ਜਿਹੀ ਕੋਠੀ। ਖੱਟ ਨੇਮ ਕਰ ਕੋਠੜੀ ਬਾਧੀ। ਭਗਤ ਜੀ ਕਹਿੰਦੇ ਸਰੀਰ ਰੂਪ ਕੋਠੀ ਜਿਹੜੀ ਹੈ ਇਹ ਛੇ ਚੱਕਰਾਂ ਦੀ ਭਗਤ ਜੀ ਕਹਿੰਦੇ ਉਹ ਮਾਲਕ ਨੇ ਬਣਾਉਣਾ ਕੀਤੀ। ਪੰਜ ਤੱਤ ਹਨ ਅਤੇ ਛੇਵਾਂ ਜਿਹੜਾ ਹੈ ਇਹਦੇ ਵਿੱਚ ਆਪਣਾ ਮਨ ਹੈ। ਇੱਥੇ ਪੰਜ ਤੱਤਾਂ ਦੀ ਗੱਲ, ਉੱਥੇ ਦਾ ਛੇ ਦੀਵਾਰਾਂ ਦੀ ਗੱਲ ਕਰਦੇ ਸੀ ਜੋਗੀ, ਇੱਥੇ ਪੰਜ ਤੱਤਾਂ ਦੀ ਗੱਲ ਕਰਦੇ ਨੇ। ਕਹਿੰਦੇ ਸਰੀਰ ਰੂਪੀ ਜਿਹੜੀ ਕੋਠੀ ਹੈ, ਜਿਹਨੂੰ ਕਿਲ੍ਹਾ ਵੀ ਕਹਿੰਦੇ ਰਬਾਣੀ ਦੇ ਵਿੱਚ ਭਗਤ ਜੀ ਕਹਿੰਦੇ ਛੇ ਤੱਤ ਕਿਹੜੇ ਹਨ? ਪੰਜ ਤੱਤਾਂ ਦਾ ਸਰੀਰ ਤਿਆਰ ਹੈ, ਕੋਠੀ ਤਿਆਰ ਹੈ, ਛੇਵਾਂ ਇਹਦੇ ਵਿੱਚ ਮਾਲਕ ਨੇ, ਪ੍ਰਭੂ ਨੇ ਮਨ ਰੱਖਿਆ ਹੈ। ਕੋਠੀ ਬਾਦੀ ਵਸਤ ਅਨੂਪ ਵਿੱਚ ਪਾਈ। ਕਹਿੰਦੇ ਇਹਦੇ ਵਿੱਚ ਨੂਪ ਵਸਤੂ ਜਿਹੜੀ ਆ ਉਹ ਰੱਖਤੀ ਜੋ ਆਪਣੀ ਜੋਤ। ਇਸ ਘਰ ਦੇ ਵਿੱਚ, ਇਹ ਮਨੁੱਖਾ ਸਰੀਰ ਦੇ ਵਿੱਚ, ਇਹ ਕੋਠੀ ਦੇ ਵਿੱਚ ਭਗਤ ਜੀ ਕਹਿੰਦੇ ਉਹਨੇ ਜੋਤ ਰੱਖਤੀ, ਇਹ ਰੱਖਣਾ ਕੀਤੀ ਬਚਨ ਕਰਦੇ ਹਨ। ਅਨੂਪ ਵਸਤ ਅਨੂਪ ਵਿੱਚ ਪਾਈ। ਕਹਿੰਦੇ ਇਹਦੇ ਦਵਾਰੇ ਨੂੰ, ਜਿਹਦੇ ਜਿਹੜਾ ਪੱਟ ਸੀ, ਇਹਦਾ ਦਰਵਾਜ਼ਾ ਸੀ, ਉਹਦੇ ਅੱਗੇ ਜਿੰਦਰਾ ਕਾਹਦਾ ਲਾਇਆ? ਭਗਤ ਜੀ ਕਹਿੰਦੇ ਕੁੰਜੀ ਕੁਲਫ ਪ੍ਰਾਨ ਕਰ ਰਾਖੇ ਕਰਤੇ ਬਾਰ ਨ ਲਾਈ। ਕਹਿੰਦੇ ਕੁੰਜੀ ਜਿੰਦਰਾ ਪ੍ਰਾਨਾਂ ਦਾ ਇਹਨੂੰ ਲਾਤਾ ਸਰੀਰ ਨੂੰ। ਭਗਤ ਜੀ ਕਹਿੰਦੇ ਸਰੀਰ ਰੂਪੀ ਇਹ ਕੋਠੀ ਨੂੰ ਦੇ ਦਰਵਾਜ਼ੇ ਨੂੰ ਭਗਤ ਜੀ ਕਹਿੰਦੇ ਕੁੰਜੀ ਕੁਲ ਕੁਲਫ ਜਿੰਦਰ ਇਹਨੂੰ ਕਹਿੰਦੇ ਹਨ। ਕੁੰਜੀ ਕੁਲਫ ਪ੍ਰਾਨ ਕਰ ਰਾਖੇ ਕਰਤੇ ਬਾਰ ਨ ਲਾਈ। ਕਹਿੰਦੇ ਕਰਤੇ ਨੇ, ਪ੍ਰਮਾਤਮਾ ਨੇ, ਪ੍ਰਭੂ ਨੇ ਭਾਈ ਇਸ ਸਰੀਰ ਰੂਪੀ ਘਰ ਨੂੰ, ਇਹਦੇ ਦਰਵਾਜ਼ੇ ਨੂੰ ਪ੍ਰਾਨਾ ਰੂਪ, ਸਵਾਸ ਰੂਪ ਜਿੰਦਰਾ ਮਾਰਿਆ ਹੋਇਆ। ਕੁੰਜੀ ਜਿੰਦਰਾ ਸਵਾਸਾਂ ਰੂਪੀ ਪ੍ਰਾਨਾ ਰੂਪੀ ਜਿੰਦਰਾ ਲਾਇਆ ਹੋਇਆ ਹੈ। ਭਗਤ ਜੀ ਕਹਿੰਦੇ ਰਾਖੇ ਕਰਤੇ ਬਾਰ ਨਾ ਲਾਈ। ਕਹਿੰਦੇ ਇਹਦੇ ਬਾਰ ਨੂੰ, ਦਰਵਾਜ਼ੇ ਨੂੰ ਸਵਾਸਾਂ ਰੂਪ ਪ੍ਰਾਨਾ ਰੂਪ ਜਿੰਦਰਾ ਮਾਰਿਆ। ਅਬ ਮਨ ਜਾਗਤ ਰਹੇ ਰੇ ਭਾਈ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਹੇ ਭਾਈ, ਹੇ ਮਨੁੱਖ, ਹੁਣ ਮਨ ਨੂੰ ਸੁਚੇਤ ਰੱਖ, ਅਬ ਮਨ ਜਾਗਤ ਰਹੇ ਰੇ ਭਾਈ। ਕਹਿੰਦੇ ਹੁਣ ਜਿੰਦਾ ਤਾਂ ਮਾਰਿਆ ਕੁੰਜੀ ਲਾ ਕੇ ਪ੍ਰਾਣਾਂ ਦਾ, ਪਰ ਤੂੰ ਮਨਾ ਸੁਚੇਤ ਰਹਿਣਾ, ਠੱਗਿਆ ਨਾ ਜਾਈਂ ਕਿਤੇ। ਭਗਤ ਜੀ ਕਹਿੰਦੇ ਭਾਈ ਹੇ ਮਨਾ, ਅਬ ਮਨ ਜਾਗਤ ਰਹੇ ਰਹੋ ਰੇ ਭਾਈ। ਹੁਣ ਤੂੰ ਜਾਗਦਾ ਰਹਿਣਾ ਜਿੰਨਾ ਚਿਰ ਪ੍ਰਾਣਾਂ ਦਾ ਜਿੰਦਰਾ ਵੱਜਾ, ਇਸ ਕੋਠੀ ਨੂੰ, ਇਸ ਸਰੀਰ ਨੂੰ ਜਿੰਨਾ ਚਿਰ ਪ੍ਰਾਣ ਮਿਲਣ ਤੂੰ ਸੁਚੇਤ ਰਹਿਣਾ, ਗਾਫਲ ਨਹੀਂ ਹੋਣਾ। ਗਾਫਲ ਹੋਏ ਕੈ ਜਨਮ ਗਵਾਇਓ, ਚੋਰ ਮੁਸੇ ਘਰ ਜਾਈ। ਭਗਤ ਜੀ ਕਹਿੰਦੇ ਜੇ ਤੂੰ ਗਾਫਲ ਹੋ ਗਿਆ ਨਾ, ਫਿਰ ਚੋਰਾਂ ਦਾ ਕੋਈ ਪਤਾ ਨਹੀਂ ਕਦੋਂ ਠੱਗ ਕੇ ਲੈ ਜਾਣ। ਭਗਤ ਜੀ ਕਹਿੰਦੇ ਮਨੁੱਖ ਦਾ ਸੁਭਾਅ ਹੈ, ਪ੍ਰਾਣ ਮਿਲੇ, ਸਰੀਰ ਮਿਲਿਆ, ਜਿੰਦ ਮਿਲ ਗਈ ਤੇ ਗਾਫਲ ਹੋ ਜਾਂਦਾ ਮਨ ਜਿਹੜਾ ਫੁਰਨਿਆਂ ਦੇ ਵਿੱਚ ਦੌੜਦਾ ਹੈ, ਮਨੁੱਖ ਤੁਰਿਆ ਫਿਰਦਾ, ਇਹ ਅੰਦਰੋਂ ਤਾਂ ਆਤਮਾ ਮਨ ਵਿੱਚੋਂ ਜੋਤ ਨੂੰ ਲੱਭਦਾ ਨਹੀਂ ਹੈ ਸਰੀਰ ਵਿੱਚੋਂ, ਇਹ ਫੁਰਨਿਆਂ ਦੀ ਨੀਂਦ ਵਿੱਚ ਸੌਂ ਜਾਂਦਾ, ਗਾਫਲ ਹੋ ਜਾਂਦਾ। ਭਗਤ ਜੀ ਕਹਿੰਦੇ ਗਾਫਲ ਹੋਏ ਕੈ ਜਨਮ ਗਵਾਇਓ। ਕਹਿੰਦੇ ਜੇ ਜਨਮ ਗਵਾਈ ਜਾਂਦਾ ਮਨੁੱਖਾ ਜੀਵਨ ਸਵਾਸ ਪ੍ਰਾਣਾ ਰੂਪੀ ਪੂੰਜੀ ਜਿਹੜੀ ਹੈ ਨਾ, ਉਹ ਗਵਾਈ ਜਾਂਦਾ ਦਿਨਾਂ ਪ੍ਰਤੀ ਘੜੀਆਂ ਪ੍ਰਤੀ ਮਾਲਕ ਵੱਲੋਂ, ਹਰੀ ਦੇ ਵੱਲੋਂ ਗਾਫਲ ਹੋ ਜਾਂਦਾ। ਇਹ ਜਨਮ ਗਵਾ ਬਹਿੰਦਾ, ਫਿਰ ਚੋਰਾਂ ਨੇ ਤਾਂ ਪੈਣਾ ਹੀ ਹੈ। ਭਗਤ ਜੀ ਕਹਿੰਦੇ ਚੋਰ ਮੁੱਸੇ ਘਰ ਆਈ। ਜਿਹੜੇ ਘਰ ਦੇ ਵਿੱਚ ਕੋਈ ਸੁਚੇਤ ਨਹੀਂ ਨਾ ਹੁੰਦਾ, ਜਿਹੜੇ ਘਰ ਦੇ ਵਿੱਚ ਸਾਰੇ ਗੂੜ੍ਹੀ ਨੀਂਦ ਸੁੱਤੇ ਹੁੰਦੇ ਹਨ, ਸੁਚੇਤ ਨਹੀਂ ਹੁੰਦਾ ਕਿ ਜਿਸ ਘਰ ਵਿੱਚ ਆਦਮੀ, ਉੱਥੇ ਤਾਂ ਚੋਰ ਪੈ ਹੀ ਜਾਂਦੇ ਹਨ। ਭਗਤ ਜੀ ਕਹਿੰਦੇ ਚੋਰ ਮੁੱਸੇ ਘਰ ਆਈ। ਕਹਿੰਦੇ ਉਸ ਘਰ ਨੂੰ ਚੋਰ ਜਿੰਦਰਾ ਤੋੜ ਕੇ ਲੈ ਜਾਂਦੇ ਹਨ ਜਾਂ ਸੰਨ ਲਾ ਲੈਂਦੇ ਹਨ, ਜਿੰਦਾ ਤੋੜ ਕੇ ਉੱਥੋਂ ਸਭ ਕੁਝ ਠੱਗ ਕੇ ਲੈ ਜਾਂਦੇ ਹਨ। ਤੇ ਭਗਤ ਜੀ ਇਹ ਉਦਾਹਰਣ ਦਿੰਦੇ ਹਨ, ਕਹਿੰਦੇ ਭਾਈ ਤੂੰ ਵੀ ਗਾਫਲ ਹੋ ਕੇ ਜਨਮ ਗਵਾਈ ਜਾ ਰਿਹਾ, ਚੋਰਾਂ ਨੇ ਆਣ ਕੇ ਤਾਂ ਜਿੰਦ ਕੱਢ ਕੇ ਇਹ ਜਿੰਦ ਨੂੰ ਤੋੜ ਕੇ ਲੈ ਜਾਣਾ ਅੰਦਰੋਂ, ਆਤਮਾ ਨੂੰ ਕੱਢ ਕੇ ਵਸਤ ਰੂਪ ਜਿਹੜੀ ਅੰਦਰ ਰੱਖੀ ਹੈ ਮਾਲਕ ਨੇ, ਜਿਹਦੇ ਨਾਲ ਤੁਰੇ ਫਿਰਦੇ ਆ, ਉਹ ਜਿੰਦ ਨੂੰ ਕੱਢ ਕੇ ਲੈ ਜਾਣਾ ਚੋਰਾਂ ਨੇ। ਕਹਿੰਦੇ ਜਿੰਦ ਨੂੰ ਕੱਢ ਕੇ ਜਿੰਦਾ ਤੋੜ ਕੇ ਪ੍ਰਾਣਾਂ ਦਾ ਜਿੰਦਾ ਜਿਹੜਾ ਲਾਇਆ ਹੋਇਆ ਮਾਲਕ ਨੇ ਇਹਦੇ ਸਰੀਰ ਦੇ ਦਰਵਾਜ਼ੇ ਨੂੰ ਉਹ ਤੋੜ ਦੇਣਾ ਉਹਨਾਂ। ਭਗਤ ਜੀ ਕਹਿੰਦੇ ਠੱਗ ਕੇ ਲੈ ਜਾਣਾ, ਫਿਰ ਜਨਮ ਦੁਬਾਰਾ ਤੁਰਾ ਮਿਲਣਾ। ਕਹਿੰਦੇ ਫਿਰ ਚੋਰਾਂ ਨੇ ਤਾਂ ਚੋਰ ਮੁੱਸੇ ਘਰ ਜਾਈ, ਵਚਨ ਕਰਦਿਆਂ ਰਹਾਉ ਪੰਚ ਪ੍ਰਭੂਆ ਦਰ ਮੈਂ ਰਹਤੇ ਜਿਨਕਾ ਨਹੀਂ ਪਤਿਆਰਾ। ਕਹਿੰਦੇ ਪੰਜ ਜਿਹੜੇ ਇੰਦਰੀ ਗਿਆਨ ਇੰਦਰੀਆਂ ਨੂੰ ਦਰਵਾਜ਼ੇ ਤੇ ਖੜੇ ਆ, ਭਗਤ ਜੀ ਕਹਿੰਦੇ ਪੰਜ ਇੰਦਰੇ ਦਰਵਾਜ਼ੇ ਮੈਂ ਰਹਤੇ, ਕਹਿੰਦੇ ਦਰਵਾਜ਼ੇ ਤੇ ਖੜੇ ਹਨ। ਕਹਿੰਦੇ ਉਹਨਾਂ ਨੇ ਤਿੰਨ ਕਾ ਕਿਆ ਪਤਿਆਰਾ, ਕਹਿੰਦੇ ਉਹਨਾਂ ਦਾ ਵਸਾਹ ਨਾ ਖਾਈ, ਪਤਿਆਰਾ ਤੋਂ ਭਾਵ ਵਸਾਹ। ਭਗਤ ਜੀ ਕਹਿੰਦੇ ਉਹ ਪੰਜਾਂ ਦਾ ਵੀ ਵਸਾਹ ਨਹੀਂ ਕਰਨਾ। ਚੇਤ ਸੁਚੇਤ ਚਿਤ ਹੋਏ ਰਹਿਓ, ਤੋ ਲੈ ਪਰਗਾਸ ਉਜਿਆਰਾ। ਭਗਤ ਕਹਿੰਦੇ ਸੁਚੇਤ ਰਹਿ ਤੂੰ। ਚੇਤ ਸੁਚੇਤ, ਕਹਿੰਦੇ ਚੇਤ ਉਹਨੂੰ ਚੇਤਨਾ ਉਹਦੀ ਕਰ, ਸੁਚੇਤ ਹੋ ਕੇ। ਭਗਤ ਜੀ ਕਹਿੰਦੇ ਚੇਤ ਸੁਚੇਤ, ਇਹ ਚੇਤੇ ਕਰ ਨੂੰ ਸੁਚੇਤ ਹੋ ਕੇ ਚਿੱਤ ਵਿੱਚ ਉਹਨੂੰ ਵਸਾਣਾ ਕਰ, ਚਿੱਤ ਵਿੱਚੋਂ ਲੱਭਣਾ ਕਰ। ਹਿਰਦੇ ਵਿੱਚ ਉਹ ਬੈਠੀ ਹੈ ਉਹਦੀ ਜੋਤ, ਘਰ ਦੇ ਵਿੱਚ ਉਹ ਪ੍ਰਕਾਸ਼, ਹਿਰਦੇ ਵਿੱਚ ਬੈਠੀ ਆਤਮਾ। ਕਹਿੰਦੇ ਉਹ ਜੋਤ ਨੂੰ ਪ੍ਰਗਟ ਕਰ। ਚੇਤ ਸੁਚੇਤ ਚਿੱਤ ਹੋਏ ਰਹਿਓ, ਕਹਿੰਦੇ ਚਿੱਤ ਦੇ ਵਿੱਚੋਂ ਉਹਨੂੰ ਲੱਭਣਾ ਕਰ, ਹਿਰਦੇ ਵਿੱਚ ਉਜਾਲਾ ਹੋ ਜਾਵੇਗਾ। ਜਿੱਦਣ ਇਸ ਘਰ ਦੇ ਵਿੱਚੋਂ ਅਨੂਪ ਵਸਤੂ ਲੱਭ ਲਵੇਗਾ, ਭਗਤ ਜੀ ਕਹਿੰਦੇ ਅੰਦਰ ਜਿਹੜੀ ਅਨੂਪ ਵਸਤੂ ਹੈ ਉਹਨੂੰ ਪ੍ਰਾਪਤ ਕਰ ਲਵੇਗਾ, ਲੱਭ ਲਵੇਗਾ, ਫਿਰ ਪ੍ਰਗਾਸ ਪ੍ਰਗਾਸ ਉਜਿਆਰਾ, ਕਹਿੰਦੇ ਹਿਰਦੇ ਵਿੱਚ ਹੀ ਉਹਦਾ ਪ੍ਰਕਾਸ਼ ਹੋ ਜਾਵੇਗਾ। ਨੌ ਘਰ ਦੇਖ ਜੋ ਕਾਮਨ ਭੁੱਲੀ, ਵਸਤ ਅਨੂਪ ਨਾ ਪਾਈ। ਇਹ ਜਿੰਦ ਨੂੰ ਕਹਿੰਦੇ ਹਨ ਕਾਮਨ, ਇਸਤਰੀ ਨੂੰ ਵੀ ਕਹਿੰਦੇ ਹਨ, ਜਿੰਦ ਨੂੰ ਵੀ, ਇੱਥੇ ਜਿੰਦ ਨੂੰ ਕਹਿੰਦੇ ਹਨ ਭਗਤ ਜੀ। ਕਹਿੰਦੇ ਨੌ ਘਰ ਦੇਖ, ਜਿਹੜੇ ਨੌ ਦਵਾਰ ਹਨ, ਕਹਿੰਦੇ ਉਹਨੂੰ ਦੇਖ ਕੇ ਇਹ ਜਿੰਦ ਰੂਪੀ, ਕਹਿੰਦੇ ਜਿੰਦ ਜਿਹੜੀ ਹੈ ਕਾਮਣੀ ਇਸਤਰੀ ਜਿਹੜੀ ਜਿਹੜੀ ਇਹ ਨੌ ਦਰਬਾਰਾਂ ਦੇ ਵਿੱਚ ਹੀ ਫਸੀ ਰਹਿੰਦੀ ਹੈ, ਦਸਵਾਂ ਖੋਲ ਹੀ ਨਹੀਂ ਸਕਦੀ। ਨੌ ਘਰ ਦੇਖ ਕਾਮਨ ਭੁੱਲੀ, ਕਹਿੰਦੇ ਕਾਮਨ ਰੂਪ ਇਸਤਰੀ ਜਿਹੜੀ ਹੈ ਜਿੰਦ ਹੈ, ਇਹਨਾਂ ਦੇ ਇਸ ਤੇ ਭਰਮ ਦੇ ਵਿੱਚ ਹੀ ਨੌ ਦਰਵਾਜ਼ਿਆਂ ਦੇ ਵਿੱਚ ਉਹਦਾ ਮਨ ਫਸਿਆ ਰਹਿੰਦਾ, ਦਸਵਾਂ ਗੁਪਤ ਹੈ ਜਿਹੜਾ ਉਹਨੂੰ ਪ੍ਰਗਟ ਨਹੀਂ ਕਰ ਸਕਦੀ। ਵਸਤ ਅਨੂਪ ਨਾ ਪਾਈ, ਕਹਿੰਦੇ ਜੀਵ ਰੂਪ ਕਾਮਨ ਰੂਪ ਇਸਤਰੀ ਹੈ ਜਿੰਦੇ, ਤੂੰ ਇਹਦੇ ਵਿੱਚ ਕਿਉਂ ਭੁੱਲੀ ਫਿਰੀ, ਨੌ ਦੀਵਾਰਾਂ ਦੇ ਵਿੱਚ ਹੀ ਫਸੀ ਰਹਿ ਗਈ। ਜਿਹੜੇ ਸਾਡੇ ਨੌ ਦੀਵਾਰ ਹਨ ਖੁੱਲੇ ਹਨ, ਅੱਖ ਕੰਨ ਨੱਕ, ਇਹ ਦੀਵਾਰਾਂ ਦੇ ਵਿੱਚ ਹੀ ਉਹ ਫਸੀ ਰਹਿ ਗਈ, ਭੋਗ ਭੋਗਦੀ ਰਹੀ। ਪਰ ਜਿਹੜਾ ਗੁਪਤ ਦੀਵਾਰ ਸੀ, ਦਸਮ ਦੀਵਾਰ ਜਿਹੜਾ ਕਹਿੰਦੇ ਦਿਮਾਗ ਵਿੱਚ ਕਹਿੰਦੇ ਮਸਤਕ ਤੇ ਹੁੰਦਾ, ਉਹਨੂੰ ਖੋਲ ਨਹੀਂ ਸਕੀ, ਬਸਤ ਅਨੂਪ ਨਾ ਪਾਈ। ਭਗਤ ਜੀ ਕਹਿੰਦੇ ਉਹਦੀ ਪ੍ਰਾਪਤੀ ਨਹੀਂ ਕਰ ਸਕੀ। ਕਹਿਤ ਕਬੀਰ ਨੌਵੇਂ ਘਰ ਮੁਸੈ, ਦਸ ਦਸਵੇਂ ਤਤ ਸਮਾਈ। ਤੇ ਜਵਾਬ ਦੇਤਾ ਨਾ ਭਗਤ ਜੀ ਨੇ। ਕਬੀਰ ਸਾਹਿਬ ਜੀ ਕਹਿੰਦੇ ਕਹਿਤ ਕਬੀਰ ਨੌਵੇਂ ਘਰ ਮੁਸੈ, ਕਹਿੰਦੇ ਨੌਵਾਂ ਦੇ ਵਿੱਚ ਹੀ ਸਾਰੀ ਜ਼ਿੰਦਗੀ ਲੰਘਾਤੀ, ਦਸਵੇਂ ਤਤ ਸਮਾਈ। ਕਹਿੰਦੇ ਦਸਵਾਂ ਜਿਹੜਾ ਸੀ ਜਿੱਥੇ ਉਹ ਗਿਆਨ ਸੀ, ਉਹ ਪਰਮੇਸ਼ਰ ਦਾ ਦੀ ਪ੍ਰਾਪਤੀ ਸੀ। ਕਹਿੰਦੇ ਉੱਥੋਂ ਤੱਕ ਪਹੁੰਚੀ ਨਹੀਂ ਕੀਤੀ। ਕਹਿਤ ਕਬੀਰ ਨਵੇਂ ਘਰ ਵਸੇ। ਕਹਿੰਦੇ ਅਸੀਂ ਤਾਂ ਉਹ ਮਾਲਕ ਦੇ ਨੌ ਘਰ ਛੱਡ ਕੇ ਦਸਵੇਂ ਦਵਾਰ ਨੂੰ ਪ੍ਰਾਪਤ ਕਰ ਲਿਆ, ਉਹਦੀ ਪ੍ਰਾਪਤੀ ਕਰ ਲਈ। ਗੌੜੀ ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ ਜੀ। ਮਾਈ ਮੋਹਿ ਅਵਰ ਨਾ ਜਾਣਿਓ ਅਨਾਨਾ, ਸਿਵ ਸਨਕਾਦ ਜਾਸ ਗੁਣ ਗਾਵੈ, ਤਾਸ ਬਹੇ ਮੋਹਿ ਪਰਾਨਾਨਾ। ਭਗਤ ਜੀ ਕਹਿੰਦੇ ਮਾਈ ਮੇਰੀ ਮਾਤਾ, ਮੇਰੀ ਮਾਂ। ਭਗਤ ਜੀ ਮਾਤਾ ਨੂੰ ਕਹਿੰਦੇ ਹਨ, ਇੱਕ ਉਦਾਹਰਨ ਲੈਂਦੇ ਨੇ ਮਾਂ ਦੀ। ਮਾਈ ਮੋਹਿ ਅਵਰ ਨਾ ਜਾਣਿਓ ਅਨਾਨਾ। ਕਹਿੰਦੇ ਉਹ ਮਾਲਕ ਨੂੰ ਮੈਂ ਜਾਣਿਆ ਨਹੀਂ, ਮੇਰੀ ਮਾਈ ਉਹ ਕਿਸ ਤਰ੍ਹਾਂ ਦਾ ਸੀ। ਕਹਿੰਦੇ ਜਿਹਨੂੰ ਸ਼ਿਵ ਸ਼ਿਵ ਜੀ ਵਰਗੇ, ਕਹਿੰਦੇ ਸ਼ਿਵ ਸਨਕਾਦ ਜਾਸ ਗੁਣ ਗਾਵੈ। ਕਹਿੰਦੇ ਸ਼ਿਵ ਜੀ ਅਤੇ ਸਨਕ ਸਨਾਦਨ ਜੀ ਬ੍ਰਹਮਾ ਦੇ ਪੁੱਤਰ ਜਿਹੜੇ ਉਹਦੇ ਗੁਣ ਗਾ ਕੇ ਚਲੇ ਗਏ ਹਨ। ਸ਼ਿਵ ਸ਼ਿਵ ਸਨਕਾਦ ਜਾਸ ਗੁਣ ਗਾਵੇ, ਤਾਸ ਵਸੇ ਮੋਹਿ ਪ੍ਰਨਾਨਾ। ਕਹਿੰਦੇ ਉਹ ਮੇਰੇ ਹਿਰਦੇ ਵਿੱਚ ਪ੍ਰਕਾਸ਼ ਹੋ ਗਿਆ। ਇਹਨੂੰ ਬ੍ਰਹਮਾ ਦੇ ਪੁੱਤਰ ਲੱਭਦੇ ਗਏ, ਸ਼ਿਵ ਜੀ ਵਰਗੇ ਧਿਆਉਂਦੇ ਗਏ, ਸਨਕ ਸਨਾਦਨ ਜਪਦੇ ਰਹੇ, ਉਹਦੇ ਗੁਣ ਗਾਉਂਦੇ ਰਹੇ। ਕਹਿੰਦੇ ਉਹ ਬ੍ਰਹਮ ਦਾ ਪ੍ਰਕਾਸ਼, ਉਹਦੀ ਪ੍ਰਾਪਤੀ ਹੋ ਗਈ। ਰਹਾਉ ਹਿਰਦੇ ਪ੍ਰਕਾਸ਼ ਗਿਆਨ ਗੁਰ ਗੰਮਤ, ਗਗਨ ਮੰਡਲ ਮੈਂ ਤੇ ਅਨਾਨਾ। ਭਗਤ ਜੀ ਕਹਿੰਦੇ ਹਿਰਦੇ ਦੇ ਵਿੱਚ ਉਹਦਾ ਗਿਆਨ ਦਾ ਪ੍ਰਕਾਸ਼ ਹੋ ਗਿਆ। ਭਗਤ ਜੀ ਬਚਨ ਕਰ ਹਿਰਦੇ ਪ੍ਰਕਾਸ਼ ਗਿਆਨ ਗੁਰ ਗੰਮਤ, ਗੁਰੂ ਸੱਚੇ ਗੁਰੂ ਨੇ ਉਹ ਗਿਆਨ ਦਾ ਹਿਰਦੇ ਵਿੱਚ ਗੰਮਤ ਪ੍ਰਕਾਸ਼ ਕਰਤਾ। ਗਗਨ ਮੰਡਲ ਆਕਾਸ਼ ਨੂੰ ਕਹਿੰਦੇ ਹਨ। ਕਹਿੰਦੇ ਦਸਵੇਂ ਦਵਾਰ ਰੂਪੀ ਗਗਨ ਦੇ ਵਿੱਚ, ਉਸ ਮੰਡਲ ਦੇ ਵਿੱਚ ਧਿਆਨ ਜੁੜ ਗਿਆ, ਧਿਆਨ ਲੱਗ ਗਿਆ। ਵਿਖੇ ਰੋਗ ਪੈ ਬੰਧਨ ਭਾਗੇ, ਮਨ ਨਿਜ ਘਰ ਸੁਖ ਜਨਾਨਾ। ਭਗਤ ਜੀ ਕਹਿੰਦੇ ਜਦੋਂ ਧਿਆਨ ਲੱਗ ਜਾਂਦਾ ਨਾ, ਉਹਦੇ ਵਿੱਚ ਹਿਰਦੇ ਵਿੱਚ ਉਹ ਪ੍ਰਕਾਸ਼ ਹੋ ਜਾਂਦਾ ਹੈ। ਤੇ ਭਗਤ ਜੀ ਕਹਿੰਦੇ ਫਿਰ ਵਿਖੇ ਰੋਗ, ਕਿਹੜੇ ਵਿਖੇ ਰੂਪ ਰੋਗ ਹਨ ਨਾ, ਬੰਧਨ ਹਨ, ਉਹ ਭੱਜ ਜਾਂਦੇ ਹਨ। ਕਹਿੰਦੇ ਵਿਖੇ ਬਿਆਦ ਭੈ ਬੰਧਨ ਭਾਗੇ, ਕਹਿੰਦੇ ਬੰਧਨ ਜਿਹੜਿਆਂ ਨੂੰ ਟੁੱਟ ਜਾਂਦੇ ਹਨ, ਵਿਖੇ ਰਸ ਜਿਹੜਿਆਂ ਨੂੰ ਫੀਕੇ ਪੈ ਜਾਂਦੇ ਹਨ, ਇਹ ਭੋਗ ਜਿਹੜੇ ਖਤਮ ਹੋ ਜਾਂਦੇ ਨੇ। ਮਨ ਨਿਜ ਘਰ ਸੁਖ ਜਨਾਨਾ। ਕਹਿੰਦੇ ਨਿਜ ਘਰ ਦੇ ਵਿੱਚ ਇਹ ਮਨ ਜਦੋਂ ਸੁਖ ਪੈਦਾ ਹੁੰਦਾ ਹੈ, ਹਿਰਦੇ ਰੂਪੀ ਘਰ ਦੇ ਵਿੱਚ ਭਗਤ ਜੀ ਕਹਿੰਦੇ ਜਦੋਂ ਸੁਖ ਆਨੰਦ ਬਣਦਾ ਹੈ, ਇਹ ਗਿਆਨ ਦਾ ਪ੍ਰਕਾਸ਼ ਹੁੰਦਾ, ਪ੍ਰਭੂ ਦੀ ਜੋਤ ਜਗਦੀ ਹੈ। ਕਹਿੰਦੇ ਫਿਰ ਵਿਖੇ ਰਸ ਰੋਗ ਜਿਹੜੇ ਹਨ ਬੰਧਨ ਭੱਜ ਜਾਂਦੇ ਹਨ, ਟੁੱਟ ਜਾਂਦੇ ਹਨ। ਏਕ ਸੁਮਤ ਰਤ ਜਾਣ ਮਾਨ ਪ੍ਰਭ, ਦੂਸਰ ਮਨੇ ਨਾ ਜਨਾਨਾ।
ਕਹਿੰਦੇ ਇੱਕੋ ਪ੍ਰਮਾਤਮਾ ਨੇ ਸੁਮਤ ਬਖਸ਼ਤੀ, ਇੱਕ ਸੁਮਤ ਰਤ ਜਾਣ ਮਾਨ ਪ੍ਰਭ। ਕਹਿੰਦੇ ਉਹਨੂੰ ਜਾਣ ਲਿਆ, ਉਹਦੇ ਨਾਲ ਜਾਣ ਪਛਾਣ ਹੋ ਗਈ ਪ੍ਰਭੂ ਦੇ ਨਾਲ। ਦੂਸਰ ਕਹਿੰਦੇ ਦੂਜਿਆਂ ਦੇ ਵਿੱਚ ਮਨ ਜਿਹੜਾ ਜੁੜਦਾ ਸੀ ਨਾ, ਉਹ ਟੁੱਟ ਗਿਆ, ਉਹਦੇ ਨਾਲੋਂ ਦੂਜਿਆਂ ਨਾਲੋਂ ਹਟ ਕੇ ਇੱਕੋ ਦੇ ਵਿੱਚ ਕਹਿੰਦੇ ਉਹ ਜੁੜ ਗਿਆ। ਚੰਦਨ ਬਾਸ ਭਏ ਮਨ ਬਾਸਨ, ਤਿਆਗ ਘਟਿਓ ਅਭਿਮਾਨਾ। ਕਹਿੰਦੇ ਅੰਦਰੋਂ ਹਿਰਦੇ ਵਿੱਚੋਂ ਹੁਣ ਚੰਦਨ ਵਰਗੀ ਖੁਸ਼ਬੂ ਆਉਣ ਲੱਗੀ। ਚੰਦਨ ਵਾਸ ਭਏ ਮਨ ਵਾਸਨ, ਕਹਿੰਦੇ ਮਨ ਦੇ ਵਿੱਚੋਂ ਵਾਸ਼ਨਾ ਆਉਣ ਲੱਗੀ, ਚੰਦਨ ਦੀ ਵਾਸ਼ਨਾ ਦੀ ਤਰ੍ਹਾਂ ਵਾਸ਼ਨਾ ਆਉਣ ਲੱਗੀ, ਸੱਚੇ ਪ੍ਰਭੂ ਦਾ ਪ੍ਰਕਾਸ਼ ਹੋਇਆ। ਕਹਿੰਦੇ ਔਗਣਾਂ ਦੀ ਜਿਹੜੀ ਸੁਗੰਧੀ ਸੀ ਉਹ ਨਾਸ ਹੋ ਗਈ। ਚੰਦਨ ਵਾਸ ਭਏ ਮਨ ਬਾਸਨ, ਕਹਿੰਦੇ ਜਦੋਂ ਉਹਦੇ ਚਰਨਾਂ ਵਿੱਚ ਮਨ ਟਿਕਿਆ, ਵੱਜਿਆ ਤੇ ਕਹਿੰਦੇ ਚੰਦਨ ਵਰਗੀ ਸੁਗੰਧੀ ਪੈਦਾ ਹੋਈ। ਤਿਆਗ ਘਟਿਓ ਅਭਿਮਾਨਾਨਾ, ਕਹਿੰਦੇ ਘਟ ਹਿਰਦੇ ਦੇ ਵਿੱਚ ਸਭ ਕੁਝ ਕਹਿੰਦੇ ਬਾਹਰ ਪੱਖੋਂ ਖਤਮ ਹੋ ਗਿਆ, ਸੱਚੇ ਪ੍ਰਭੂ ਦੀ ਪ੍ਰਾਪਤੀ ਹੋ ਗਈ। ਜੋ ਜਨ ਗਏ ਧਿਆਏ ਜਸ ਠਾਕੁਰ, ਤਾਸ ਪ੍ਰਭੂ ਹੈ ਥਨਾਨਾ। ਜੋ ਜਨ ਗਏ ਧਿਆਏ ਜਸ ਠਾਕੁਰ, ਕਹਿੰਦੇ ਜੋ ਜਨ ਬਣ ਕੇ ਉਹਨੂੰ ਗਾਉਂਦੇ ਰਹੇ, ਧਿਆਉਂਦੇ ਰਹੇ ਜਸ ਪ੍ਰਭੂ ਦਾ ਠਾਕੁਰ ਦਾ, ਤਾਸ ਪ੍ਰਭੂ ਹੈ ਜਨਾਨਾ। ਉਹਨਾਂ ਨੇ ਪ੍ਰਭੂ ਨੂੰ ਜਾਣ ਲਿਆ, ਕਹਿੰਦੇ ਉਹਨਾਂ ਦੀ ਜਾਣ ਪਛਾਣ ਹੋ ਗਈ, ਪ੍ਰਭੂ ਨਾਲ ਉਹਨਾਂ ਨੇ ਮੇਲ ਬਣਾ ਲਿਆ। ਜੋ ਜਨ ਬਣ ਕੇ ਉਹਦਾ ਜਸ ਠਾਕੁਰ ਦਾ ਗਾਉਂਦੇ ਰਹੇ। ਤਿਹੈ ਵੱਡ ਭਾਗ ਤਹਿ ਵੱਡ ਭਾਗ ਵਸਿਓ ਮਨ ਜਾ ਕੈ, ਕਰਮ ਪ੍ਰਧਾਨ ਮਥਨ ਨਾਨਾ। ਭਗਤ ਜੀ ਕਹਿੰਦੇ ਤਹਿ ਵੱਡ ਭਾਗ, ਜਿਨ੍ਹਾਂ ਕਹਿੰਦੇ ਉਹਨਾਂ ਦੇ ਵੱਡੇ ਭਾਗ ਜਿਨ੍ਹਾਂ ਦੇ ਮਨ ਵਿੱਚ ਉਹ ਪ੍ਰਭੂ ਦਾ ਵਾਸ ਹੋਇਆ, ਕਹਿੰਦੇ ਉਹਨਾਂ ਦੇ ਵੱਡੇ ਭਾਗ। ਨਹੀਂ ਤੇ ਭਗਤ ਜੀ ਕਹਿੰਦੇ ਤਿਸ ਵੱਡ ਭਾਗ ਵਸਿਓ ਮਨ ਜਾ ਕੇ ਕਰਮ ਪ੍ਰਧਾਨ। ਕਹਿੰਦੇ ਫਿਰ ਉੱਥੇ ਕਰਮਾਂ ਦਾ ਜਿਹੜਾ ਕਰਮ ਪਹਿਲੋਂ ਪ੍ਰਧਾਨ ਸੀ, ਉਹ ਕਰਮਾਂ ਦਾ ਸਾਰਾ ਲੇਖਾ ਜੋਖਾ ਖਤਮ ਹੋ ਗਿਆ। ਮੱਥੇ ਦੀ ਲਿਖਤ ਜਿਹੜੀ ਭਗਤ ਜੀ ਕਹਿੰਦੇ ਉਹ ਨੂੰ ਜਪ ਕੇ ਧਿਆ ਕੇ ਵੱਡੇ ਭਾਗ ਜਾਗ ਪਏ। ਕਾਟ ਸਕਤ ਸਿਵ ਸਹਿਜ ਪ੍ਰਗਟਿਓ, ਏਕੈ ਏਕ ਸਮਨਾਨਾ। ਭਗਤ ਜੀ ਬਚਨ ਕਰਦੇ ਹਨ ਅਖੀਰਲੀਆਂ ਤੁਕਾਂ, ਕਾਟ ਸਕਤ ਸਿਵ ਸਹਿਜ ਪ੍ਰਗਟਿਓ, ਕਹਿੰਦੇ ਹਿਰਦੇ ਵਿੱਚ ਸਹਿਜ ਸੰਤੋਖ ਪ੍ਰਗਟ ਹੋ ਗਿਆ। ਕਹਿੰਦੇ ਉਹ ਸਭ ਕੁਛ ਬੰਧਨਾਂ ਦੀ ਫਾਹੀ ਕੱਟ ਕੇ ਮਾਲਕ ਨੇ ਸੰਤੋਖ ਸਹਿਜ ਬਖਸ਼ਦਾ, ਉਹ ਹਿਰਦੇ ਵਿੱਚੋਂ ਇੱਕੋ ਹੀ ਬਾਤ ਕਹਿੰਦੇ ਪ੍ਰਗਟ ਹੋ ਗਿਆ। ਪ੍ਰਗਟਿਓ ਏਕ ਏਕ ਸਮਾਨਾਨਾ, ਕਹਿੰਦੇ ਉਹ ਸਮਾ ਇੱਕੋ ਸਮਾਨ ਜਿਹੜਾ ਸਾਰਿਆਂ ਵਿੱਚ ਵਸਦਾ, ਉਹ ਹਿਰਦੇ ਵਿੱਚੋਂ ਹੀ ਦਿਖਾਈ ਦੇਣ ਲੱਗਾ। ਕਹੇ ਕਬੀਰ ਗੁਰ ਭੇਟ ਮਹਾ ਸੁਖ, ਭਰਮਤ ਰਹੇ ਮਨ ਮਾਨਾਨਾ। ਕਬੀਰ ਸਾਹਿਬ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਨੇ, ਕਹੇ ਕਬੀਰ ਗੁਰ ਭੇਟ ਮਹਾ ਸੁਖ। ਕਹਿੰਦੇ ਗੁਰੂ ਨੂੰ, ਸੱਚੇ ਹਰੀ ਨੂੰ ਧਿਆ ਕੇ ਸਾਨੂੰ ਕਹਿੰਦੇ ਸੱਚੇ ਹਰੀ ਦੇ ਨਾਲ ਪ੍ਰਾਪਤੀ, ਗੁਰੂ ਸੱਚੇ ਦੀ ਪ੍ਰਾਪਤੀ ਹੋ ਗਈ, ਉਹਨੂੰ ਜਪ ਕੇ ਮਹਾ ਸੁਖ ਦੀ ਪ੍ਰਾਪਤੀ ਹੋਈ। ਕਹਿੰਦੇ ਮਹਾ ਸੁਖ ਜਿਹੜਾ ਉਹ ਕਦੀ ਖਤਮ ਨਹੀਂ ਹੁੰਦਾ। ਆਪ ਸੰਸਾਰੀ ਸੁੱਖ ਬਣਾਉਟੀ ਸੁੱਖ ਹਨ, ਆਉਂਦੇ ਜਾਂਦੇ ਹਨ ਦੁੱਖ ਸੁੱਖ। ਜਦੋਂ ਸੱਚੇ ਗੁਰੂ ਨੂੰ ਧਿਆ ਕੇ ਹਿਰਦੇ ਦੇ ਵਿੱਚ ਬ੍ਰਹਮ ਦੀ ਪ੍ਰਾਪਤੀ ਹੁੰਦੀ ਹੈ ਤੇ ਹਿਰਦੇ ਵਿੱਚੋਂ ਫਿਰ ਸੁੱਖ ਮਿਲਦਾ, ਆਨੰਦ ਮਿਲਦਾ, ਉਹ ਬ੍ਰਹਮ ਦੇ ਨਾਲ ਲਿਵ ਜੁੜਦੀ ਹੈ, ਇਹ ਮਨ ਉਹਨੂੰ ਅਰਪਣ ਹੋ ਜਾਂਦਾ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਬ੍ਰਹਮ ਬਾਰੇ ਭਗਤ ਜੀ ਵਚਨ ਕਰਦੇ ਹੋਏ ਇਸ ਸਰੀਰ ਦੇ ਇੰਦਰੀਆਂ ਬਾਰੇ ਵਰਣਨ ਕਰਦੇ ਹਨ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਇੱਥੇ ਸ਼ਲੋਕ ਇਹ ਸ਼ਬਦ ਸੰਪੂਰਨ ਹੁੰਦੇ ਹਨ। ਬਾਵਨ ਅੱਖਰੀ ਦੀ ਆਰੰਭਤਾ ਹੁੰਦੀ ਹੈ। ਕੱਲ੍ਹ ਨੂੰ ਭਗਤ ਕਬੀਰ ਸਾਹਿਬ ਜੀ ਦੀ ਬਾਵਨ ਅੱਖਰੀ ਆਰੰਭ ਹੋਵੇਗੀ। ਸਤਿਗੁਰੂ ਜੀ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ, ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਨੇ ਮਹਾਰਾਜ ਸੁਮੱਤ ਬਖਸ਼ਣ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।